ਪ੍ਰਸਤਾਵਨਾ। ਸਤਿ ਸ੍ਰੀ ਅਕਾਲ ਜੀਓ, ਮੈਂ ਗੁਰਨਾਮ ਸਿੰਘ ਚੌਹਾਨ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਮਸਲੇ ਦੀ ਜੋ ਸਿੱਖ ਕੌਮ ਦੇ ਲਈ ਬਹੁਤ ਹੀ ਸੰਵੇਦਨਸ਼ੀਲ ਹੈ। ਭਾਈ ਕਾਹਨ ਸਿੰਘ ਨਾਭਾ ਵੱਲੋਂ ਰਚਿਤ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਨਾਲ ਜੁੜੀ ਤਾਜ਼ਾ ਘਟਨਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਇਸ ਮਹਾਨ ਕੋਸ਼ ਦੀਆਂ ਹਜ਼ਾਰਾਂ ਕਾਪੀਆਂ ਨੂੰ ਮਿੱਟੀ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਮਾਮਲੇ ਨੇ ਪੂਰੇ ਸਿੱਖ ਜਗਤ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪਿਛੋਕੜ। ਭਾਈ ਕਾਹਨ ਸਿੰਘ ਨਾਭਾ ਸਿੱਖ ਵਿੱਦਿਆ ਦੇ ਇੱਕ ਮਹਾਨ ਵਿਦਵਾਨ ਸਨ। ਉਹਨਾਂ ਦੀ ਰਚਨਾ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਸਿਰਫ ਇੱਕ ਪੁਸਤਕ ਨਹੀਂ, ਸਗੋਂ ਸਿੱਖ ਧਰਮ, ਗੁਰਬਾਣੀ ਦੇ ਹਵਾਲਿਆਂ, ਇਤਿਹਾਸ ਅਤੇ ਸਿੱਖ ਸ਼ਬਦਾਵਲੀ ਦਾ ਜੀਵੰਤ ਦਰਪਣ ਹੈ। ਇਹ ਪੁਸਤਕ ਖੋਜਕਰਤਿਆਂ, ਵਿਦਵਾਨਾਂ ਅਤੇ ਸਿੱਖਾਂ ਲਈ ਇੱਕ ਅਨਮੋਲ ਖਜ਼ਾਨਾ ਵੀ ਮੰਨੀ ਜਾਂਦੀ ਹੈ। ਮਾਮਲਾ ਸ਼ੁਰੂ ਕਿਵੇਂ ਹੋਇਆ? ਪੰਜਾਬੀ ਯੂਨੀਵਰਸਿਟੀ ਵੱਲੋਂ ਮਹਾਨ ਕੋਸ਼ ਦੀਆਂ ਲਗਭਗ 15,000 ਕਾਪੀਆਂ ਛਾਪੀਆਂ ਗਈਆਂ, ਪਰ ਜਦੋਂ ਛਪਾਈ ਵਿੱਚ ਗਲਤੀਆਂ ਸਾਹਮਣੇ ਆਈਆਂ ਤਾਂ ਵਿਦਵਾਨਾਂ ਵੱਲੋਂ ਇਤਰਾਜ਼ ਜਤਾਇਆ ਗਿਆ। ਇੱਕ ਕਮੇਟੀ ਬਣੀ ਅਤੇ ਸਿਫਾਰਸ਼ ਕੀਤੀ ਗਈ ਕਿ ਇਹਨਾਂ ਕਾਪੀਆਂ ਨੂੰ ਨਸ਼ਟ ਕੀਤਾ ਜਾਵੇ। ਇਸ ਸਿਫਾਰਸ਼ ਤੇ ਯੂਨੀਵਰਸਿਟੀ ਨੇ ਕਾਪੀਆਂ ਨੂੰ ਮਿੱਟੀ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਵਿਦਿਆਰਥੀਆਂ ਨੇ ਰੋਸ ਪ੍ਰਗਟਾਇਆ, ਨਾਅਰੇਬਾਜ਼ੀ ਹੋਈ ਅਤੇ ਮਾਮਲਾ ਗਰਮਾ ਗਿਆ। ਭਾਈ ਕਾਹਨ ਸਿੰਘ ਨਾਭਾ ਵੱਲੋਂ ਰਚਿਤ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਨੂੰ ਦਬਾਏ ਜਾਣ ਦਾ ਦ੍ਰਿਸ਼ ਤੇ ਵਿਦਿਆਰਥੀਆਂ ਵੱਲੋਂ ਕੀਤਾ ਜਾ ਰਿਹਾ ਵਿਰੋਧ।
ਆਹ ਦੇਖ ਲਓ ਜੀ, ਗੁਰਬਾਣੀ ਦੀ ਬੇਅਦਬੀ।
ਢੱਕ ਲਓ ਵੀਰੇ।
ਦੇਖੋ, ਬਾਹਰ ਦੇਖੋ, ਪਾਣੀ ਆਹ
ਦੇਖੋ ਵੀਰ।
ਆਹ ਦੇਖੋ ਪਾਣੀ ਜਾਂਦਾ, ਆਹ ਹਾਲਾਤ ਨੇ ਪੰਜਾਬੀ ਯੂਨੀਵਰਸਿਟੀ ਦੇ। ਆਹ ਹਾਲ ਆ ਪੰਜਾਬੀ ਤਾਂ ਹੀ ਉਹ ਆਪਾਂ ਨੂੰ ਪੌਣੇ ਘੰਟੇ ਤੋਂ ਰੋਕ ਰਹੇ ਆ ਉੱਥੇ।
ਕੱਲ ਦਾ।
ਵੀਰੇ, ਪਾਣੀ ਬੰਦ ਕਰੋ, ਕਿਹੜਾ ਮੋਟਰ ਬੰਦ ਕਰੋ।
ਪਾਣੀ ਬੰਦ ਕਰਾ ਕੇ ਆਓ ਵਿਦਿਆਰਥੀ ਜਾ ਕੇ, 10 ਵਿਦਿਆਰਥੀ।
ਬੰਨ੍ਹ ਲਾ ਦਿਓ ਯਾਰ।
ਓਏ, ਉੱਪਰ ਦੀ ਚੱਲੋ,
ਨਾ, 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 ਖੜ ਜਾ, ਬੰਨ੍ਹ ਹੀ ਲਾ ਦੇ।
ਉੱਪਰ ਦੀ ਹੋ ਜਾਊਗਾ।
ਰੁਕਣਾ ਨਹੀਂ, ਰੁਕਣਾ ਨਹੀਂ।
ਪਾਣੀ ਬੰਦ ਕਰ।
ਰੁਕਣਾ ਨਹੀਂ, ਰੁਕਣਾ ਨਹੀਂ।
ਇੱਥੇ ਲਾ ਦੇ ਤੂੰ।
4 ਫੁੱਟ 4 ਫੁੱਟ ਜ਼ਿਆਦਾ ਚੱਕਿਆ ਹੋਇਆ।
ਆਹ ਸੰਗਤ ਨੂੰ ਦਿਖਾਇਆ ਜਾਵੇ, ਆਹ ਕਿਸ ਤਰੀਕੇ ਦੇ ਨਾਲ ਮਹਾਨ ਕੋਸ਼ ਦੀ ਪੈਰਾਂ ਦੇ ਵਿੱਚ ਰੋਲ ਕੇ, ਮਿੱਟੀ ਦੇ ਵਿੱਚ ਰੋਲ ਕੇ, ਪਾਣੀ 'ਚ ਸੁੱਟ ਕੇ ਬੇਅਦਬੀ ਕੀਤੀ ਜਾ ਰਹੀ ਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਆਹ ਦੇਖੋ ਮਹਾਨ ਭਾਈ ਕਾਹਨ ਸਿੰਘ ਨਾਭਾ ਦੀ ਫੋਟੋ।
ਆਹ ਫੋਟੋ ਖਿੱਚੋ ਕੋਈ ਜਣੇ ਸੋਹਣੇ ਜਿਹੇ ਫੋਨ 'ਚ।
ਆ ਜ਼ੂਮ ਮਾਰੋ ਯਾਰ।
FIR ਦਰਜ। ਰੋਸ ਮਗਰੋਂ ਥਾਣਾ ਅਰਬਨ ਅਸਟੇਟ ਪਟਿਆਲਾ ਵਿੱਚ FIR number 139 2023 ਧਾਰਾ 298 ਤਹਿਤ ਯੂਨੀਵਰਸਿਟੀ ਦੇ ਉਪ ਕੁਲਪਤੀ, ਡੀਨ ਅਕਾਦਮਿਕ ਮਾਮਲੇ, ਰਜਿਸਟਰਾਰ ਅਤੇ ਇੰਚਾਰਜ ਪਬਲੀਕੇਸ਼ਨ ਬਿਊਰੋ ਤੇ ਕੇਸ ਦਰਜ ਹੋਇਆ। ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਮਹਾਨ ਕੋਸ਼ ਨੂੰ ਨਸ਼ਟ ਕਰਨ ਲਈ ਬਣਾਈ ਗਈ ਕਮੇਟੀ ਦੇ ਮੈਂਬਰ ਵੀ ਇਸ ਦੇ ਜ਼ਿੰਮੇਵਾਰ ਹਨ। ਅਕਾਲ ਤਖਤ ਸਾਹਿਬ ਦੀ ਦਖਲਅੰਦਾਜ਼ੀ। ਜਦੋਂ ਮਾਮਲਾ ਵਧਿਆ ਤਾਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੱਕ ਪਹੁੰਚਿਆ। ਉਹਨਾਂ ਕਿਹਾ ਹੈ ਕਿ ਮਹਾਨ ਕੋਸ਼ ਸਿੱਖ ਸਾਹਿਤ ਦਾ ਇੱਕ ਅਨਮੋਲ ਖਜ਼ਾਨਾ ਹੈ। ਇਸ ਨਾਲ ਖੋਜਕਰਤਿਆਂ ਨੂੰ ਸਿੱਖ ਇਤਿਹਾਸ ਅਤੇ ਗੁਰਬਾਣੀ ਦੀ ਸਮਝ ਮਿਲਦੀ ਹੈ ਤੇ ਇਸ ਤਰ੍ਹਾਂ ਦੀ ਕਾਰਵਾਈ ਪੰਥਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਏ। ਉਹਨਾਂ ਨੇ ਹੁਕਮ ਦਿੱਤਾ ਕਿ SGPC ਦੇ ਸਹਿਯੋਗ ਨਾਲ ਸਾਰੀਆਂ ਕਾਪੀਆਂ ਦਾ ਪੰਥਕ ਮਰਿਆਦਾ ਅਨੁਸਾਰ ਸਸਕਾਰ ਕੀਤਾ ਜਾਵੇ। ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਤੇ ਖਿਮਾ ਜਾਚਨਾ ਹੋਵੇ। ਪੰਥਕ ਕੌਂਸਲ ਦੀ ਪ੍ਰਤੀਕਿਰਿਆ। ਪੰਥਕ ਕੌਂਸਲ ਦੀ ਚੇਅਰਪਰਸਨ ਬੀਬੀ ਸਤਵੰਤ ਕੌਰ ਨੇ ਕਿਹਾ ਹੈ ਕਿ ਯੂਨੀਵਰਸਿਟੀ ਵੱਲੋਂ ਵਰਤਿਆ ਤਰੀਕਾ ਸਿੱਖ ਮਰਿਆਦਾ ਦੇ ਖਿਲਾਫ ਹੈ। ਜੇ ਗਲਤ ਛਪਾਈ ਹੋਈ ਸੀ ਤਾਂ ਇਹ ਕਾਪੀਆਂ ਗੋਇੰਦਵਾਲ ਸਾਹਿਬ ਭੇਜ ਦੇਣੀਆਂ ਚਾਹੀਦੀਆਂ ਸਨ। ਸਿੱਖ ਧਰੋਹਰ ਦੇ ਨਾਲ ਜੁੜੇ ਕੰਮ ਹਮੇਸ਼ਾ ਪੰਥਕ ਸਹਿਮਤੀ ਤੇ ਇਤਿਹਾਸਕ ਅਦਾਰਿਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਕੀਤੇ ਜਾਂਦੇ ਹਨ। ਉਹਨਾਂ ਕਿਹਾ ਕਿ ਮਹਾਨ ਕੋਸ਼ ਸਿਰਫ ਇੱਕ ਪੁਸਤਕ ਹੀ ਨਹੀਂ, ਸਗੋਂ ਪੰਥਕ ਧਰੋਹਰ ਹੈ। ਸਮਾਪਤੀ। ਸੰਗਤ ਜੀ, ਇਹ ਮਾਮਲਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਧਰਮ ਨਾਲ ਜੁੜੀਆਂ ਰਚਨਾਵਾਂ ਸਿਰਫ ਕਾਗਜ਼ ਦੀਆਂ ਕਿਤਾਬਾਂ ਨਹੀਂ ਹੁੰਦੀਆਂ।
ਇਹ ਸਾਡੀ ਪਛਾਣ, ਵਿਰਾਸਤ ਅਤੇ ਆਤਮਿਕ ਜੀਵਨ ਦਾ ਹਿੱਸਾ ਹੁੰਦੀਆਂ ਹਨ। ਪੰਜਾਬੀ ਯੂਨੀਵਰਸਿਟੀ ਦੀ ਇਹ ਕਾਰਵਾਈ ਸਿੱਖ ਮਰਿਆਦਾ ਦੇ ਖਿਲਾਫ਼ ਸੀ, ਇਸ ਲਈ ਵਿਰੋਧ ਜਾਇਜ਼ ਹੈ। ਹੁਣ ਸਵਾਲ ਇਹ ਹੈ ਕਿ ਅਸੀਂ ਆਪਣੀਆਂ ਧਰੋਹਰਾਂ ਦੀ ਸੰਭਾਲ ਕਰਨ ਵਿੱਚ ਹੋਰ ਜ਼ਿੰਮੇਵਾਰ ਬਣਾਂਗੇ ਜਾਂ ਫਿਰ ਅਜਿਹੇ ਮਾਮਲੇ ਵਾਰ-ਵਾਰ ਸਾਡੇ ਮਨਾਂ ਨੂੰ ਝੰਜੋੜਦੇ ਰਹਿਣਗੇ।